NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਮੈਂ ਬਹੁਤ ਹੀ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਲੱਗਾ। ਮੇਰੇ ਨਾਲ 11ਵੀਂ ਵਾਲੀ ਸਰਕਾਰ ਲੱਖ ਦਾਤਾ ਪੀਰ ਜੀ ਦੇ ਦਰਬਾਰ, ਦਰਬਾਰ ਗੌਂਸ ਪਾਕ ਜੀ ਲੱਖ ਦਾਤਾ ਪੀਰ ਦੇ ਮੁੱਖ ਸੇਵਾਦਾਰ ਸ਼੍ਰੀ ਚੇਤਨਾਮ ਰਤਨ ਜੀ ਨੇ, ਜਿਨ੍ਹਾਂ ਦੇ ਰਹਿਨਮਾਈ ਦੇ ਹੇਠ ਸਾਡੇ ਗੱਦੀ ਨਸ਼ੀਨ ਬੀਬੀ ਬਲਜੀਤ ਕਾਦਰੀ ਜੀ, ਉਹਨਾਂ ਦੇ ਅਣਥੱਕ ਮਿਹਨਤ ਦਾ ਸਦਕਾ ਜਿਹੜਾ ਇਹ ਮੁੱਖ ਸੇਵਾਦਾਰ ਨੇ ਉੱਥੇ ਦੇ, ਤੇ ਬੀਬੀ ਬਲਜੀਤ ਕਾਦਰੀ ਜੀ ਜਿਹੜੇ ਗੱਦੀ ਨਸ਼ੀਨ ਨੇ, ਇਹਨਾਂ ਦੋਨਾਂ ਦੀ ਰਹਿਮਤ ਦਾ ਸਦਕਾ, ਪੀਰਾਂ ਦੀ ਰਹਿਮਤ ਦਾ ਸਦਕਾ, ਇਹਨਾਂ ਦੇ ਅਣਥੱਕ ਯਤਨਾਂ ਦਾ ਸਦਕਾ ਜਿਹੜਾ ਮੇਲਾ 11ਵੀਂ ਵਾਲੀ ਸਰਕਾਰ ਦਾ ਲੱਖ ਦਾਤਾ ਪੀਰ ਜੀ ਦਾ ਮੇਲਾ ਜਿਹੜਾ 6 ਸਤੰਬਰ ਨੂੰ ਨਵੀਂ ਆਬਾਦੀ ਨਵਾਂ ਸ਼ਹਿਰ ਵਿਖੇ ਕਰਵਾਇਆ ਜਾਂਦਾ, ਇਹ ਹਰੇਕ ਸਾਲ ਕਰਵਾਇਆ ਜਾਂਦਾ ਆ। ਸੋ ਅਗਲੀ ਜਾਣਕਾਰੀ ਜਿਹੜੀ ਅਸੀਂ ਉਸ ਦਰਬਾਰ ਦੇ ਮੁੱਖ ਸੇਵਾਦਾਰ ਸ਼੍ਰੀ ਚੇਤਰਾਮ ਰਤਨ ਜੀ ਨਾਲ ਗੱਲ ਕਰਾਂਗੇ। NawanShahr Sargarmiyan ਚੈਨਲ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਮੈਂ ਪਹਿਲਾਂ ਤਾਂ NawanShahr Sargarmiyan ਚੈਨਲ ਦੇ ਚੀਫ ਬਿਊਰੋ ਵਾਸਦੇਵ ਪਰਦੇਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਪੀਰਾਂ ਦੇ ਧਰਮ ਮਾਤਾ ਦੇ ਜਾਗਰਣ ਨੂੰ ਬਹੁਤ ਹੀ ਵਧੀਆ ਢੰਗ ਨਾਲ ਸੰਗਤਾਂ ਤੱਕ ਲੈ ਕੇ ਜਾਂਦੇ। ਇਹਨਾਂ ਲਈ ਬਹੁਤ ਬਹੁਤ ਮੈਂ ਚੈਨਲ ਦਾ ਧੰਨਵਾਦੀ ਹਾਂ।
Thank you ਜੀ, Thank you, thank you.
ਅਤੇ ਅੱਜ ਮੈਂ ਸਾਰਿਆਂ ਨੂੰ ਪਹਿਲਾਂ ਮੇਲੇ ਦੀ ਸੂਚਨਾ ਤੋਂ ਪਹਿਲਾਂ ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਸਰਕਾਰਾਂ ਦੀ, ਜੈ ਲੱਖ ਪੀਰ ਵਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਖਵਾਜਾ ਪੀਰ ਦਾ ਬੇਨਤੀ ਕਰਦਾ, ਖਵਾਜਾ ਪੀਰ ਪੰਜਾਬ 'ਤੇ ਜਿਹੜੀ ਬੜੀ ਹਨੇਰੀ ਚੱਲੀ ਹੋਈ ਹੈ ਕੁਦਰਤੀ, ਇੱਥੇ ਮਿਹਰ ਕਰ, ਜਿਹੜੇ ਲੋਕ ਪੀੜਤ ਵਾ ਇਹ ਪਾਣੀ ਤੋਂ ਰਹਿਮ ਕਰਕੇ ਲੋਕਾਂ ਨੂੰ ਮੁੜ ਕੇ ਹਰ ਜਗ੍ਹਾ ਰਹਿਮਤ ਰੱਖੇ ਅਤੇ ਮੇਲੇ ਇਸੇ ਤਰ੍ਹਾਂ ਲੱਗਦੇ ਰਹਿਣ ਉਹਨਾਂ ਦੇ।
ਬਿਲਕੁਲ, ਖਵਾਜਾ ਪੀਰ ਰਹਿਮਤ ਰੱਖੇ। ਠੀਕ ਹੈ, ਠੀਕ।
ਅਤੇ 11ਵੀਂ ਸਰਕਾਰ ਨਵੀਂ ਆਬਾਦੀ ਨਵਾਂ ਸ਼ਹਿਰ 'ਤੇ ਮੇਲਾ 5 ਅਤੇ 6 ਸਤੰਬਰ ਨੂੰ ਬੜੀ ਸ਼ਰਧਾ ਤੇ ਧੂਮਧਾਮ ਸੰਗਤਾਂ ਦੇ ਸਹਿਯੋਗ, ਇਲਾਕਾ ਨਿਵਾਸੀ ਸਹਿਯੋਗ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਬੜੇ ਪ੍ਰਸਿੱਧ ਕਲਾਕਾਰ 5 ਤਰੀਕ ਨੂੰ ਸਾਡੇ ਦੁਆਬੇ ਦੇ ਕਲਾਕਾਰ ਮਹੇਸ਼ ਸਾਜਨ ਜੀ, ਜਿਹੜੇ ਕਿ ਹਮੇਸ਼ਾ ਹੀ ਇਹ ਮੇਲੇ ਦੇ ਵਿੱਚ ਜਾਗਰਣ ਕਰਦੇ ਆ ਅਤੇ ਉਹਨਾਂ ਨੇ ਬੜਾ ਵਧੀਆ ਸੰਗਤਾਂ ਨੂੰ ਮੇਲੇ ਗਾ ਕੇ ਸੰਗਤਾਂ ਨੂੰ ਝੂਮਣ ਲਾ ਦਿੰਦੇ, ਉਹਨਾਂ ਦੀ ਬੜੀ ਕਲਾ 'ਚ ਦਮ ਆ ਉਹਨਾਂ ਦਾ।
ਵਾਹ ਜੀ ਵਾਹ।
ਉਹ ਆ ਕੇ 5 ਤਰੀਕ ਨੂੰ ਸ਼ਾਮ ਨੂੰ 6 ਵਜੇ ਲੱਗ ਰਿਹਾ ਉਹਨਾਂ ਦਾ ਪ੍ਰੋਗਰਾਮ ਅਤੇ ਉਹਨਾਂ ਨੂੰ ਸੁਣਨ ਦੇ ਲਈ ਦਰਬਾਰ ਦੇ ਵਿੱਚ ਸਾਰੇ ਸੰਗਤਾਂ ਨੂੰ ਖੁੱਲ੍ਹਾ ਸੱਦਾ। ਰਾਤ ਉਸੇ ਦਿਨ 5 ਲੰਗਰ ਵੀ ਪੀਰਾਂ ਦਾ ਅਟੁੱਟ ਵਰਤਿਆ ਜਾਊਗਾ, ਮਹਿੰਦੀ ਵੀ ਹੋਊਗੀ। 6 ਤਰੀਕ ਨੂੰ ਦਿਨ ਦੇ ਦਿਨ 11 ਵਜੇ ਲੈ ਕੇ ਉਹਦੇ ਵਿੱਚ ਸਾਡੇ ਸੰਦੀਪ ਊਧੋਂ ਵਾਲੀਆ, ਜਿਹੜੇ ਪ੍ਰਸਿੱਧ ਕਲਾਕਾਰ, ਉਹ ਹਰ ਸਾਲ ਹਾਜ਼ਰੀ ਲਾਉਂਦੇ ਊਧੋਂ ਵਾਲੇ ਜੀ, ਬਹੁਤ ਵਧੀਆ ਕਲਾਕਾਰ ਆ।
ਸੰਦੀਪ ਉਧਰੋਂ ਵਾਲੀ ਆ ਜੀ। ਠੀਕ, ਠੀਕ ਹੈ। ਜੀ ਜੀ।
ਅਤੇ ਉਹਨਾਂ ਨੇ ਵੀ ਹਾਜ਼ਰੀ ਲਾਈ ਸੰਗਤਾਂ ਦੀ 11 ਤੋਂ 2 ਵਜੇ ਤੱਕ। ਉਸ ਤੋਂ ਬਾਅਦ ਪੀਰਾਂ ਦੇ ਝੰਡੇ ਚਾਦਰਾਂ ਚੜ੍ਹਨਗੇ, ਸੰਗਤਾਂ ਦੀਆਂ ਆਸਾਂ ਮੁਰਾਦਾਂ ਜਿਹਨਾਂ ਪੂਰੀਆਂ ਕੀਤੀਆਂ, ਉਹ ਸੰਗਤਾਂ ਆਸਾਂ ਮੁਰਾਦਾਂ ਦੇ ਨਾਲ ਝੰਡੇ ਰਸਮਾਂ ਪਰਿਕਰਮਾ ਹੋਊਗੀ।
ਜੀ।
ਉਸ ਤੋਂ ਬਾਅਦ ਅਤੇ ਪੀਰਾਂ ਦਾ ਲੰਗਰ ਚੱਲੇਗਾ, ਅਟੁੱਟ ਲੰਗਰ ਚੱਲੂਗਾ।
ਜੀ।
ਉਸ ਤੋਂ ਬਾਅਦ ਸ਼ਾਮ ਰਾਤ ਦੇ 9 ਵਜੇ ਕਵਾਲੀ ਕੁਲਦੀਪ ਰੋਹਾਨੀ, ਜਿਹੜੇ ਪ੍ਰਸਿੱਧ ਕਲਾਕਾਰ ਆ।
ਜੀ। ਕੁਲਦੀਪ ਰੋਹਾਨੀ ਜੀ। ਜੀ ਜੀ।
ਤੇ ਜਿਹੜੇ ਉਸ ਤੋਂ ਬਾਅਦ ਤੇ ਸਾਡੇ ਪਰਵੇਸ਼ ਆਲਮ, ਜਿਹੜੇ ਕਿ ਦੁਨੀਆ ਦਾ ਅੱਜ ਨਵੇਂ ਚਰਚੇ ਚੋਟੀ ਦੇ ਫੱਕਰ ਫਕੀਰਾਂ ਦੇ ਸੰਗਤਾਂ ਦੇ ਬਹੁਤ ਹੀ ਮਸ਼ਹੂਰ ਆ ਕਲਾਕਾਰ, ਤੇ ਉਹਨਾਂ ਨੇ ਪਹਿਲੀ ਵਾਰ ਆ ਰਹੇ ਆ।
ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਆ ਮੈਨੂੰ ਲੱਗਦਾ ਪਹਿਲੀ ਵਾਰੀ ਆ ਰਹੇ ਇੱਥੇ ਨਾ। ਹਾਂ
ਤੇ ਇਸ ਦਰਬਾਰ ਵਿੱਚ ਵਿਜੇ ਹੰਸ ਵੀ ਆਏ ਸੀ, ਜਿਹੜੇ ਪਹਿਲੀ ਵਾਰ ਇੱਥੇ ਆਏ ਆ, ਉਹਨਾਂ ਦੀ ਬੜੀ ਚੜ੍ਹਾਈ ਹੋਈ ਆ, ਬੜੇ ਪਰਮਾਤਮਾ ਗਿਆਰ੍ਹਵੀਂ।
ਹਾਂ ਹਾਂ, ਵਿਜੇ ਹੰਸ। ਵਾਹ ਜੀ।
ਇਸੇ ਤਰ੍ਹਾਂ ਉਸ ਤੋਂ ਬਾਅਦ ਜੱਸੀ ਕਵਾਲ ਐਂਡ ਪਾਰਟੀ ਜਿਹੜੇ 2 ਤੋਂ 4 ਵਜੇ ਆਉਣਗੇ। ਮੇਰੀ ਜਸਮੀਨ ਜੱਸੀ ਜੀ।
ਯਸਮੀਨ ਜੱਸੀ ਜੀ ਹੈ। ਅੱਛਾ ਜੀ, ਅੱਛਾ ਜੀ।
ਮੇਰੀ ਸੰਗਤਾਂ ਨੂੰ ਅਪੀਲ ਆ ਕਿ ਜਿਵੇਂ ਹਰ ਵਾਰ ਮੇਲਾ ਬੜੇ ਉਤਸ਼ਾਹ ਨਾਲ ਸੰਗਤਾਂ ਹਿੱਸਾ ਲੈਂਦੀਆਂ, ਇਸ ਤਰ੍ਹਾਂ ਵੀ ਭਾਵੇਂ ਕੁਦਰਤ ਦੀ ਕਰੋਪੀ ਕਰਕੇ ਬੜਾ ਮੌਸਮ ਦੀ ਖਰਾਬੀ ਹੋ ਰਹੀ ਹੈ, ਅਸੀਂ ਤਾਂ ਪਰਮਾਤਮਾ ਅੱਗੇ ਖਵਾਜਾ ਪੀਰ ਅੱਗੇ ਗਿਆਰ੍ਹਵੀਂ ਕਰਕੇ ਬੇਨਤੀ ਕਰਨ ਲੱਗਦਾ ਜੀ।
ਠੀਕ ਹੈ ਜੀ।
ਤੇ ਇਹ ਜਿਹੜਾ ਤੁਸੀਂ ਮੀਂਹ ਆ, ਇਹਨੂੰ ਤੁਸੀਂ ਬੰਦ ਕਰਕੇ ਤਾਂ ਕਿ ਜਿਹੜੇ ਲੋਕ ਆ ਪੀੜਤ, ਉਹਨਾਂ ਨੂੰ ਸ਼ਾਂਤੀ ਦੀ ਮਿਲ ਸਕੇ, ਪਰਿਵਾਰ ਆਪਣਾ ਘਰਾਂ ਨੂੰ ਵਸ ਸਕਣ, ਮੇਲੇ ਲਈ ਉਤਸ਼ਾਹ ਲਈ ਸੰਗਤਾਂ ਪੁੱਜ ਸਕਣ।
ਵਾਹ। ਅੱਛਾ, ਇੱਕ
ਵੀ ਸਾਰੇ ਅਪੀਲ ਆ ਮੇਲੇ ਵਿੱਚ ਹੁੰਮ ਹੁਮਾ ਕੇ ਪੁੱਜਣ ਦੀ ਬੇਨਤੀ ਕੀਤੀ।
ਜੀ ਜੀ, ਇੱਕ ਇਹ ਦੱਸੋ ਵੀ ਅੱਗੇ ਤੁਸੀਂ ਕੈਂਪ ਵੀ ਲਵਾਉਂਦੇ ਹੁੰਦੇ ਸੀਗੇ,
ਇਹ ਮੇਲਾ ਹਰ ਸਾਲ ਲੱਗਦਾ, ਇਸ ਵਾਰ 25ਵਾਂ ਮੇਲਾ ਜਿਹੜਾ ਮੇਲਾ ਆ, ਉਹਦੇ ਵਿੱਚ ਹਰ ਵਾਰ ਸੱਤਵਾਂ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਡਾਕਟਰ ਦੀਪਕ ਪਾਂਡੇ ਜੀ ਦਰਸ਼ਨ ਕਰਾ ਲਈ ਟੀਮ ਆ, ਉਹ ਲਾਉਂਦੇ ਆ ਮੇਲੇ ਦੀਪਕ ਆਈ ਕੇਅਰ ਵਾਲੇ।
ਹੈ ਨਾ? ਹਾਂਜੀ। ਅੱਛਾ ਜੀ। ਅੱਛਾ, ਅੱਖਾਂ ਦਾ ਲਾ ਰਹੇ ਹੋ। ਵਾਹ ਜੀ ਵਾਹ। ਅੱਛਾ, ਨਵਦੀਪਕ ਆਈ ਕੇਅਰ ਵਾਲੇ। ਠੀਕ ਹੈ ਜੀ।
ਉਹ ਜਦ ਜਿੰਨੇ ਵੀ ਇੱਥੋਂ ਆਪਰੇਸ਼ਨ ਦੇ ਮੁਫਤ ਚੈੱਕਅਪ ਕੈਂਪ ਹੁੰਦਾ, ਐਨਕਾਂ ਫ੍ਰੀ ਦੇ ਜਾਂਦੀਆਂ ਅਤੇ ਉਹਨਾਂ ਨੂੰ ਮਤਲਬ ਦਵਾਈਆਂ ਫ੍ਰੀ ਦੇ ਜਾਂਦੀਆਂ।
ਠੀਕ ਹੈ।
ਉਸ ਤੋਂ ਇਲਾਵਾ ਜਿੰਨੇ ਵੀ ਮਰੀਜ਼ ਲੈਂਜ ਦੇ ਪਾਏ ਜਾਣ ਵਾਲੇ ਮਿਲਦੇ ਆ, ਜਿਨ੍ਹਾਂ ਦਾ ਚਿੱਟੇ ਮੋਤੀਆ, ਉਹਨਾਂ ਨਾਲ ਅਸੀਂ ਫ੍ਰੀ ਦਰਬਾਰ ਵੱਲੋਂ ਕਰਾ ਕੇ ਕਰੀਦਾ ਅਤੇ ਪਰਮਾਤਮਾ ਦੀ ਕਿਰਪਾ ਨਾਲ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ।
ਅਗਲੀ ਬੇਨਤੀ, ਉੱਥੇ ਅਸੀਂ ਵਾਤਾਵਰਨ ਸ਼ੁੱਧ ਰੱਖਣ ਲਈ ਸਾਡੇ ਇੰਜੀਨੀਅਰ ਗੋਪਾਲ ਸਿੰਘ ਜੀ ਬੀਸਾ ਵਾਲੇ ਆ, ਅਤੇ ਪਲੱਸ ਅਸੀਂ ਲਿਆ ਕੇ ਸੰਗਤਾਂ ਦੇ 111 ਬੂਟੇ ਫਲ ਦਾ ਅਤੇ ਬੂਟੇ ਦਈਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ, ਵਾਹ ਜੀ ਵਾਹ।
ਐਤਕੀ ਅੰਬਾਂ ਦੇ ਬੜੇ ਬੂਟੇ ਜਾਂਦੇ ਆ, ਅਤੇ ਉਹ ਸੰਗਤਾਂ ਨੂੰ ਅਪੀਲ ਆ ਵੀ ਉਹ ਬੂਟੇ ਵੀ ਲੈਣ ਅਤੇ ਸਾਰੇ ਹੀ ਮਤਲਬ ਮੇਲੇ ਵਿੱਚ ਜਿਹੜੇ ਆਈ ਕੰਪਾਂ ਦਾ ਲਾਭ ਉਠਾਉਣ।
ਆ ਬੂਟੇ ਵੀ ਵੰਡੇ ਜਾਣੇ ਆ ਜੀ, ਬੂਟੇ ਵੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਸੰਗਤਾਂ ਨੂੰ ਬੇਨਤੀ ਆ, ਅਟੁੱਟ ਲੰਗਰ ਵਰਤੇਗਾ ਅਤੇ ਜੈ ਪੀਰਾਂ ਦੀ, ਜੈ ਸਰਕਾਰ ਦੀ।
ਹਾਂ, ਠੀਕ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਮੇਲੇ ਨੂੰ ਜਿਹੜਾ ਕਾਮਯਾਬ ਕਰਨ ਦੇ ਲਈ ਜਿੱਥੇ ਚੇਤਰਾਮ ਰਤਨ ਜੀ ਦਾ ਤੇ ਬੀਬੀ ਬਲਜੀਤ ਕਾਦਰੀ ਜੀ ਦਾ ਪੂਰਾ ਸਹਿਯੋਗ ਹੈ, ਉੱਥੇ ਰਮਨਦੀਪ, ਮਨਦੀਪ ਕੌਰ, ਕਾਇਰਾ ਰਤਨ, ਪ੍ਰਿਆ ਜੂਕੇ, ਚਰਨਦੀਪ ਸਿੰਘ ਰਤਨ ਨੰਬਰਦਾਰ ਤੇ ਅਰਸ਼ਦੀਪ ਕੌਰ ਦੇ ਨਾਲ ਸਮੂਹ ਸੰਗਤਾਂ ਦਾ ਵੀ ਬਹੁਤ ਸਹਿਯੋਗ ਹੈ।
ਮੈਂ ਨਵਾਂ ਸ਼ਹਿਰ ਮੀਡੀਆ ਦਾ ਵੀ, ਸਾਰੇ ਮੀਡੀਆ ਧੰਨਵਾਦੀ ਹੈ, ਜਿਵੇਂ ਕਿ ਸਾਡੇ ਦੇਸ਼ ਦਾ ਬਾਲੀ ਜਸਵੀਰ, ਜ਼ਿਲ੍ਹਾ ਇੰਚਾਰਜ ਤ੍ਰਿਪਾਠੀ ਜੀ, ਭਨੋੜ ਜੀ ਅਤੇ ਸਾਰੇ ਪੱਤਰਕਾਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ।
ਸਾਰੇ ਪੱਤਰਕਾਰਾਂ ਦਾ, ਜੇ ਕਿਸੇ ਦਾ ਨਾਂ ਰਹਿ ਗਿਆ ਫਿਰ।
ਰਿਸ਼ੀ ਕੁਮਾਰ ਜੀ ਦਾ ਨਾਂ ਰਹਿ ਗਿਆ, ਉਹਲੇ ਮੈਂ ਖਿਮਾ ਵੀ ਮੰਗਦਾ, ਪਰ ਜਿੰਨਾ ਪੱਤਰਕਾਰਾਂ ਨੇ ਮੀਡੀਆ ਸਹਿਯੋਗ ਦੇ ਰਹੀ ਹੈ ਮੇਰੇ ਧਾਰਮਿਕ ਨੂੰ ਆ, ਅਤੇ ਮੈਨੂੰ ਬੜਾ ਖੁਸ਼ੀ ਹੁੰਦੀ ਹੈ।
ਹਾਂ ਹਾਂ ਹਾਂ, ਤੁਸੀਂ ਖੁਦ ਪੱਤਰਕਾਰ ਹੈ ਜੀ, ਤਾਂ ਵੀ ਤੁਹਾਡੀ ਮੁਹੱਬਤ ਹੈ ਸਾਰਿਆਂ ਦੇ ਨਾਲ।
ਪਰਮਾਤਮਾ ਇਹ ਮੀਡੀਆ ਨੂੰ ਵੀ ਚੜ੍ਹਦੀ ਕਲਾ ਰੱਖੇ ਅਤੇ ਉਹਨਾਂ ਨੂੰ ਵੀ ਇਹ ਬਲ ਬਖਸ਼ੇ ਹਮੇਸ਼ਾ ਇਸ ਤਰ੍ਹਾਂ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੈ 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 ਗੁਰਦਾਸ।
ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ, ਕੈਮਰਾਮੈਨ ਦੇਸਰਾਜ ਵਾਲੀ ਦੇ ਨਾਲ।
ਧੰਨਵਾਦ, ਧੰਨਵਾਦ।